ਦੋਸਤੋ, ਬਦਕਿਸਮਤ ਸੁਹਾਗਣ ਦਾ ਛੇਵਾਂ ਭਾਗ ਲੈ ਕੇ ਹਾਜ਼ਰ ਹਾਂ, ਲਿਖਤ ਹੈਪੀ ਸ਼ਾਹ ਕੋਟੀ ਜੀ ਦੀ। ਉਮੀਦ ਹੈ ਤੁਸੀਂ ਪਹਿਲੇ ਸਾਰੇ ਭਾਗ ਸੁਣ ਚੁੱਕੇ ਹੋਵੋਗੇ, ਕਿਉਂਕਿ ਤਾਂ ਹੀ ਪੂਰੀ ਕਹਾਣੀ ਸਮਝ ਆਵੇਗੀ। ਸ਼ੁਰੂ ਕਰਦੇ ਹਾਂ ਅੱਜ ਦਾ ਛੇਵਾਂ ਭਾਗ। ਗੇਟ ਖੜਕਿਆ ਤਾਂ ਗੁਰਬਖਸ਼ ਕੌਰ ਭਾਂਡੇ ਮਾਂਜਦੀ ਮਾਂਜਦੀ ਗੇਟ ਵੱਲ ਹੋ ਤੁਰੀ। ਗੇਟ ਖੁੱਲਿਆ ਤਾਂ ਤਿੰਨ ਚਾਰ ਪੁਲਿਸ ਵਾਲੇ, ਜਿਨ੍ਹਾਂ ਚੋਂ ਇੱਕ ਜਿਪਸੀ ਵਿੱਚ ਬੈਠਾ ਸੀ, ਤਿੰਨ ਗੇਟ ਤੇ ਖੜੇ ਸੀ। ਮਾਤਾ, ਮੁਖਤਿਆਰ ਸਿੰਘ, ਕਮਲਜੀਤ ਤੇ ਕਰਨੈਲ ਸਿੰਘ ਕਿੱਥੇ ਆ? ਇੱਕ ਸਿਪਾਹੀ ਗੁਰਬਖਸ਼ ਕੌਰ ਨੂੰ ਪੁੱਛਣ ਲੱਗਾ। ਉਹ ਤਾਂ ਹੈ ਨਹੀਂ ਜੀ ਘਰ। ਗੁਰਬਖਸ਼ ਕੌਰ ਹੈਰਾਨ ਹੁੰਦੀ ਹੋਈ ਕਹਿਣ ਲੱਗੀ। ਕੀ ਗੱਲ ਪੁੱਤ, ਕਿਉਂ ਮਿਲਣਾ ਸੀ ਉਹਨਾਂ ਨੂੰ? ਮਗਰੇ ਹੀ ਗੁਰਬਖਸ਼ ਕੌਰ ਨੇ ਫੇਰ ਸਵਾਲ ਕੀਤਾ। ਹਰਨਾਮਪੁਰੇ ਤੋਂ ਪਰਚਾ ਹੋਇਆ ਇਹਨਾਂ ਤੇ, ਮੁੰਡਾ ਮਸਾਂ ਬਚਿਆ, ਹਸਪਤਾਲ ਦਾਖਲ ਹੈ। ਮਿਲਖਾ ਸਿੰਘ ਦੀ ਦਾੜ੍ਹੀ ਪੁੱਟੀ ਸੀ ਤੇ ਮੁੰਡੇ ਦੇ ਸਿਰ 'ਚ ਸੱਟ ਵੱਜੀ, ਸੋ ਤਿੰਨਾਂ ਤੇ ਪਰਚਾ ਹੋਇਆ, ਜਲਦੀ ਪੇਸ਼ ਕਰੋ ਉਹਨਾਂ ਨੂੰ। ਪੁਲਿਸ ਵਾਲੇ ਆਉਣ ਦਾ ਕਾਰਨ ਦੱਸਦੇ ਹੋਏ ਬੋਲੇ। ਜੀ ਮੈਂ ਸੁਨੇਹਾ ਦੇ ਦਿਆਂਗੀ ਤੁਹਾਡਾ। ਹੌਲੀ ਬੋਲੀ ਗੁਰਬਖਸ਼ ਕੌਰ ਸਿਰ ਫੜ ਕੇ ਖੜੀ ਹੋ ਗਈ। ਇਹ ਕੀ ਬਣ ਗਿਆ ਸੱਚੇ ਪਾਤਸ਼ਾਹ, ਕਿੱਥੋਂ ਤੱਕ ਗੱਲ ਪਹੁੰਚ ਗਈ? ਜਿਨ੍ਹਾਂ ਨੇ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ, ਉਹ ਕਿਸੇ ਦੀ ਦਾੜ੍ਹੀ ਕਿੱਥੋਂ ਪੁੱਟ ਦੇਣਗੇ ਭਲਾ? ਇਕੱਲੀ ਗੱਲਾਂ ਕਰਦੀ ਗੁਰਬਖਸ਼ ਕੌਰ ਦੀ ਸੁਰਤ ਫੋਨ ਦੀ ਵੱਜਦੀ ਘੰਟੀ ਨੇ ਤੋੜੀ। ਫੋਨ ਪਾਲੀ ਦਾ ਸੀ। ਗੁਰਬਖਸ਼ ਕੌਰ ਨੇ ਪਾਲੀ ਨੂੰ ਗੱਲ ਦੱਸੀ ਤਾਂ ਪਾਲੀ ਦੇ ਗੱਲ ਸੁਣ ਕੇ ਰੌਂਗਟੇ ਖੜੇ ਹੋ ਗਏ। ਇੰਨਾ ਗਿਰ ਜਾਣਗੇ ਇਹ ਤਾਂ ਕਦੇ ਸੋਚਿਆ ਹੀ ਨਹੀਂ ਸੀ। ਕਮੀਨੇ ਲੋਕ ਬਹੁਤ ਸੁਣੇ ਦੁਨੀਆ ਤੇ, ਪਰ ਮੇਰੇ ਸਹੁਰੇ ਨੇ ਤਾਂ ਕਮੀਨਗੀ ਦੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਪਾਲੀ ਆਪਣੇ ਸਹੁਰੇ ਨੂੰ ਰੱਬ ਦਾ ਵਾਸਤਾ ਪਾ ਕੇ ਕਹਿਣ ਲੱਗੀ, ਜਿਹਨੂੰ ਜਾਨ ਦੇਣੀ ਉਹਦਾ ਖਿਆਲ ਕਰਕੇ ਕਹੋ ਕਿ ਮੇਰਾ ਪਿਓ, ਮੇਰਾ ਭਰਾ ਇੰਨੇ ਜੋਗੇ ਹੈਗੇ? ਥੱਪੜ ਵੀ ਤੁਸੀਂ ਮਾਰਿਆ, ਪਰਚਾ ਵੀ ਤੁਸੀਂ ਕਰਵਾਤਾ ਉਹਨਾਂ ਤੇ, ਕਿੱਥੋਂ ਤੱਕ ਗਿਰੋਗੇ ਤੁਸੀਂ ਹੋਰ? ਅਸੀਂ ਸਿੱਧੇ ਕਰਕੇ ਰਹਾਂਗੇ ਤਲਵੰਡੀ ਵਾਲਿਆਂ ਨੂੰ। ਘਰੇ ਆ ਕੇ ਧਮਕੀਆਂ ਦਿੰਦੇ ਸੀ ਕੰਜਰ। ਮਿਲਖਾ ਸਿੰਘ ਪਾਲੀ ਨੂੰ ਕਹਿਣ ਲੱਗਾ। ਪਾਲੀ ਅੱਜ ਦੁਚਿੱਤੀ ਜਿਹੀ ਹੋਈ ਸਕੂਲ ਗਈ। ਪਾਲੀ ਦਾ ਦਿਲ ਕਰਦਾ ਸੀ ਅੱਜ ਤਲਵੰਡੀ ਮਾਂ ਕੋਲ ਜਾ ਕੇ ਹੌਸਲਾ ਦੇਵੇ। ਪਤਾ ਨਹੀਂ ਕੱਲੀ ਕਿਹੜੇ ਹਾਲ ਹੋਵੇਗੀ, ਕਿਉਂਕਿ ਮੁਖਤਿਆਰ ਸਿੰਘ, ਕਮਲਜੀਤ ਤੇ ਮੁਖਤਿਆਰ ਸਿੰਘ ਦਾ ਭਰਾ ਕਰਨੈਲ ਸਿੰਘ ਪੁਲਿਸ ਦੇ ਪਰਚੇ ਤੋਂ ਡਰਦੇ ਕਿਤੇ ਪਾਸੇ ਹੋ ਗਏ ਸਨ। ਅੱਜ ਪਾਲੀ ਨੂੰ ਸਕੂਲ ਵੀ ਵੱਢ-ਵੱਢ ਖਾ ਰਿਹਾ ਸੀ। ਅੱਧੀ ਛੁੱਟੀ ਵੇਲੇ ਪਾਲੀ ਨੇ ਨਿਆਣਿਆਂ ਕੋਲੋਂ ਸਕੂਲ ਦਾ ਗੇਟ ਬੰਦ ਕਰਵਾਇਆ। ਰੋਟੀ ਖਾਣ ਤੋਂ ਬਾਅਦ ਪਾਲੀ ਨੇ ਅਜੇ ਅੱਧਾ ਕੁ ਗਲਾਸ ਪਾਣੀ ਹੀ ਪੀਤਾ ਸੀ। ਨਾਲ ਦੇ ਘਰੋਂ ਹੇਮਰਾਜ ਅੰਕਲ ਦੀ ਘਰਵਾਲੀ ਦਾ ਫੋਨ ਪਾਲੀ ਨੂੰ ਆਇਆ। ਪਾਲੀ, ਮੈਂ ਆਂਟੀ ਬੋਲਦੀ ਤੇਰੀ, ਲਤਾ। ਪਾਲੀ, ਤੇਰੇ ਤੇ ਪਰਚਾ ਕਰਵਾ ਦਿੱਤਾ ਤੇਰੇ ਸਹੁਰੇ ਨੇ ਕਿ ਆਪਦੇ ਘਰ ਵਾਲੇ ਨੂੰ ਦੁੱਧ 'ਚ ਜ਼ਹਿਰ ਪਾ ਕੇ ਪਿਆਉਣ ਲੱਗੀ ਸੀ। ਮੈਂ ਸਵੇਰੇ ਲੱਸੀ ਲੈਣ ਗਈ ਸੀ, ਚਾਚੀ ਮੈਨੂੰ ਦੱਸਦੀ ਸੀ। ਤੂੰ ਮੇਰੀ ਛੋਟੀ ਭੈਣ ਵਰਗੀ ਆ, ਸੋ ਤੈਨੂੰ ਦੱਸਣਾ ਜ਼ਰੂਰੀ ਸਮਝਿਆ, ਅੱਗੇ ਤੂੰ ਜਾਣੇ। ਪਾਲੀ ਨੇ ਕਿਹਾ। ਨਹੀਂ ਆਂਟੀ ਜੀ।
ਪਾਲੀ ਲਤਾ ਆਂਟੀ ਦੀ ਗੱਲ ਸੁਣ ਕੇ ਹੱਕੀ ਬੱਕੀ ਰਹਿ ਗਈ। ਪਾਲੀ ਨੇ ਮੁੱਖ ਅਧਿਆਪਕ ਕੋਲੋਂ ਅੱਧੇ ਦਿਨ ਦੀ ਛੁੱਟੀ ਲੈ ਕੇ ਪਾਲੀ ਨੇ ਸਕੂਟੀ ਦੀ ਸੈਲਫ ਮਾਰੀ, ਪਿੰਡੋਂ ਬਾਹਰ ਆ ਗਈ। ਚੁੰਨੀ ਨੂੰ ਮੂੰਹ ਤੇ ਲਪੇਟਾ ਮਾਰ ਲਿਆ ਸੀ। ਪਾਲੀ ਨੂੰ ਇਹ ਵੀ ਨਹੀਂ ਸੀ ਪਤਾ ਜਾਣਾ ਕਿੱਥੇ ਆ। ਨਵੀਂ ਮੁਸੀਬਤ ਆਪਣਿਆਂ ਨੇ ਹੀ ਪਾਲੀ ਦੇ ਗਲ ਪਾ ਦਿੱਤੀ ਸੀ। ਆਪਣੇ ਨਾਲ ਪੜ੍ਹਦੀ ਸਭ ਤੋਂ ਪਿਆਰੀ ਸਹੇਲੀ, ਜਿਸ ਦਾ 3 ਸਾਲ ਪਹਿਲਾਂ ਤਲਾਕ ਹੋਇਆ ਸੀ, ਉਸ ਦਾ ਨਾਂ ਪਿੰਕੀ ਸੀ। ਪਿੰਕੀ ਆਪਣੇ 2 ਬੱਚਿਆਂ ਨਾਲ ਪਰਜੀਆਂ ਰਹਿ ਰਹੀ ਸੀ। ਪਾਲੀ ਨੂੰ ਸਭ ਤੋਂ ਸੁਰੱਖਿਅਤ ਪਿੰਕੀ ਦਾ ਹੀ ਘਰ ਲੱਗਾ। ਹੋ ਸਕਦਾ ਸੀ ਨੇੜਲੇ ਰਿਸ਼ਤੇਦਾਰਾਂ ਦੇ ਪੁਲਿਸ ਪਹੁੰਚ ਜਾਵੇ। ਪਿੰਕੀ ਬਾਰੇ ਕਿਸੇ ਨੂੰ ਵੀ ਪਤਾ ਨਹੀਂ ਸੀ, ਸੋ ਪਾਲੀ ਨੇ ਸਕੂਟੀ ਪਿੰਕੀ ਦੇ ਪਿੰਡ ਵੱਲ ਪਾ ਲਈ। ਸਹਿਮੀ ਹੋਈ ਪਾਲੀ ਨੇ ਸ਼ੁਰੂ ਤੋਂ ਹੀ ਲੈ ਕੇ ਸਾਰੀ ਵਿਥਿਆ ਪਿੰਕੀ ਨੂੰ ਦੱਸੀ। ਪਾਲੀ ਨੇ ਗੁਰਬਖਸ਼ ਕੌਰ ਨੂੰ ਫੋਨ ਕਰਕੇ ਆਪਦੇ ਤੇ ਪਈ ਮੁਸੀਬਤ ਬਾਰੇ ਵੀ ਦੱਸ ਦਿੱਤਾ। ਘਬਰਾਈ ਨਾ ਮੰਮੀ, ਮੈਂ ਠੀਕ ਹਾਂ, ਪਾਲੀ ਨੇ ਹੌਸਲਾ ਦਿੰਦੇ ਹੋਏ ਮਾਂ ਨੂੰ ਦੱਸਿਆ। ਪਾਲੀ ਨੇ ਸਕੂਲ ਦੇ ਮੁੱਖ ਮਹਿਮਾਨ ਸਾਹਿਬਾਨ ਨੂੰ ਬੇਨਤੀ ਕਰਕੇ 12 ਦਿਨ ਦੀ ਛੁੱਟੀ ਲੈ ਲਈ। ਕਲੇਸ਼ ਨੇ ਕੀ ਦਾ ਕੀ ਕਰ ਦਿੱਤਾ ਸੀ। ਪਿਓ, ਭਰਾ, ਚਾਚਾ ਘਰੋਂ ਬਾਹਰ ਏ ਤੇ ਪਾਲੀ ਵੀ ਘਰੋਂ ਬਾਹਰ। ਇੱਕ ਮਾਂ ਆਪਣੇ ਬੱਚਿਆਂ ਤੋਂ ਦੂਰ, ਦਿਹਾੜੀ ਵਿੱਚ 4-4 ਵਾਰ ਫੋਨ ਕਰਕੇ ਆਪਣੇ ਜਿਗਰ ਦੇ ਟੋਟਿਆਂ ਦਾ ਪਤਾ ਲੈਣ ਵਾਲੀ ਪਾਲੀ ਕਿੰਨੀ ਬੇਵਸ ਹੋਵੇਗੀ, ਇਸ ਦਾ ਅੰਦਾਜ਼ਾ ਸਹਿਜੇ ਹੀ ਲੱਗ ਜਾਂਦਾ। ਕਿੰਨੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ ਸੀ ਬੇਈਮਾਨਾਂ ਨੇ। ਹਮੇਸ਼ਾ ਕਿਤਾਬੀ ਕੀੜਾ ਬਣੀ ਰਹੀ ਪਾਲੀ, ਭਵਿੱਖ ਲਈ ਫਿਕਰਮੰਦ ਰਹੀ ਪਾਲੀ ਨੇ ਕਦੇ ਸੁਪਨੇ ਵਿੱਚ ਵੀ ਅਜਿਹੇ ਦਿਨਾਂ ਬਾਰੇ ਨਹੀਂ ਸੀ ਸੋਚਿਆ। ਗੁਆਂਢਣ ਲਤਾ ਕੋਲੋਂ ਸਹੁਰਿਆਂ ਬਾਰੇ ਪੁੱਛਦੀ ਰਹਿੰਦੀ ਸੀ ਪਾਲੀ ਕਿ ਕੌਣ-ਕੌਣ ਕਿੱਧਰ ਵੱਲ ਗਿਆ। ਪਾਲੀ ਨੂੰ ਵੀ ਪਤਾ ਸੀ ਹਮੇਸ਼ਾ ਖਾਰ ਖਾਂਦੇ ਸਹੁਰਿਆਂ ਦੇ ਪੈਰ ਥੱਲੇ ਬਟੇਰਾ ਆਇਆ ਸੀ, ਹੁਣ ਇੰਨੀ ਆਸਾਨੀ ਨਾਲ ਜਾਨ ਛੱਡਣ ਵਾਲੇ ਨਹੀਂ ਇਹ। ਪਾਲੀ ਜ਼ਿਆਦਾਤਰ ਆਪਣਾ ਫੋਨ ਬੰਦ ਹੀ ਰੱਖਦੀ। ਪਿੰਕੀ ਦੇ ਮੋਬਾਈਲ ਤੇ ਹੀ ਜ਼ਿਆਦਾ ਗੱਲ ਹੁੰਦੀ ਸੀ ਪਾਲੀ ਦੀ। ਪੁਲਿਸ ਪਾਲੀ ਦੀ ਗ੍ਰਿਫਤਾਰੀ ਲਈ ਤਲਵੰਡੀ ਪੇਕਿਆਂ ਦੇ ਵੀ ਆਈ ਸੀ, ਪਰ ਘਰੇ ਇਕੱਲੀ ਗੁਰਬਖਸ਼ ਕੌਰ ਹੀ ਮਿਲੀ। ਮਲਸੀਆਂ ਪਾਲੀ ਦੇ ਮਾਮੇ ਦੇ ਘਰ ਪੁਲਿਸ ਪਤਾ ਕਰ ਆਈ ਸੀ। ਮੁਖਤਿਆਰ ਸਿੰਘ ਦਾ ਫੋਨ ਪਾਲੀ ਨੂੰ ਆਇਆ। ਪਿੰਡੋਂ ਬੰਦੇ ਰਾਜੀਨਾਮੇ ਲਈ ਭੇਜਦਾ ਮੈਂ। ਪਾਲੀ ਨੂੰ ਹੌਸਲਾ ਦਿੰਦੇ ਹੋਏ ਮੁਖਤਿਆਰ ਸਿੰਘ ਬੋਲਿਆ, ਤੂੰ ਘਬਰਾ ਨਾ ਪਾਲੀ, ਸਭ ਠੀਕ ਹੋ ਜਾਊ। ਪਰ ਜੋ ਬੰਦੇ ਰਾਜੀਨਾਮੇ ਲਈ ਮਨਾਉਣ ਗਏ, ਮਿਲਖਾ ਸਿੰਘ ਨੇ ਰਾਜੀਨਾਮੇ ਤੋਂ ਕੋਰੀ ਨਾ ਕਰਦੇ ਹੋਏ ਉਨੀ ਪੈਰੀਂ ਵਾਪਸ ਮੋੜ ਤੇ। ਘਰੋਂ ਬੇਘਰ ਹੋ ਕੇ ਵੀ ਭਲਾ ਕਿੰਨੇ ਦਿਨ ਰਿਹਾ ਜਾ ਸਕਦਾ। ਆਖਰ ਪਾਲੀ ਦੀ ਸਰਕਾਰੀ ਨੌਕਰੀ ਦਾ ਸਵਾਲ ਸੀ। ਉੱਪਰੋਂ ਮੁਖਤਿਆਰ ਸਿੰਘ ਦੀ ਇਸ ਉਮਰੇ ਕਿੰਨੀ ਕੁ ਭੱਜ ਨੱਠ ਕਰ ਸਕਦਾ ਸੀ। ਚਾਚਾ ਕਰਨੈਲ ਸਿੰਘ ਤਾਂ ਸੋਚਦਾ ਸੀ, ਮੈਂ ਤਾਂ ਨਾਲ ਪਤਾ ਲੈਣ ਗਿਆ ਹੀ ਫਸ ਗਿਆ। ਕਮਲਜੀਤ ਜੇ 50 ਗਾਲਾਂ ਹਰਨਾਮਪੁਰੀਆਂ ਨੂੰ ਕੱਢਦਾ, 20 ਆਪਦੀ ਭੈਣ ਪਾਲੀ ਨੂੰ ਵੀ ਕੱਢ ਦਿੰਦਾ।
ਆਪਦੇ ਘਰ ਦਾ ਕਲੇਸ਼ ਸਾਡੇ ਘਰ ਲੈ ਆਈ। ਇਹਨੇ ਨਹੀਂ ਟਿਕਣ ਦਿੱਤਾ ਕਦੇ ਸਾਨੂੰ। ਆਪਦਾ ਘਰ ਸੰਭਾਲਣਾ ਚਾਹੀਦਾ ਸੀ। ਕਮਲ ਨੂੰ ਇਹ ਸੀ ਇਹ ਸਾਰਾ ਕੁਝ ਪਾਲੀ ਕਰਕੇ ਹੀ ਵਾਪਰਿਆ। ਭੈਣ ਭਰਾ ਵਿੱਚ ਬੇਇਤਫਾਕੀ ਪੈ ਗਈ ਸੀ। ਹੁਣ ਰਾਜੀਨਾਮੇ ਲਈ ਤਾਂ ਕੋਈ ਰਾਹ ਕੱਢਣਾ ਹੀ ਪੈਣਾ ਸੀ। ਨਕੋਦਰ ਐਡਵੋਕੇਟ ਰਜਨੀਸ਼ ਭੱਲਾ ਨਾਲ ਗੱਲ ਕੀਤੀ ਕਿ ਉਹਨਾਂ ਦਾ ਕੇਸ ਮਜ਼ਬੂਤ ਆ, ਪਰ ਐਡੀ ਵੀ ਕੋਈ ਗੱਲ ਨਹੀਂ, ਤੁਹਾਨੂੰ ਜ਼ਮਾਨਤ ਦਵਾ ਦਿਆਂਗਾ ਮੈਂ। ਰਾਜੀਨਾਮੇ ਵਾਲੇ ਸਾਰੇ ਰਾਹ ਬੰਦ ਹੋ ਚੁੱਕੇ ਸਨ। ਪਰ ਇੱਕ ਦਿਨ ਲੌਢੇ ਵੇਲੇ ਹੀ ਪਾਲੀ ਨੂੰ ਉਸਦੇ ਸਹੁਰੇ ਮਿਲਖਾ ਸਿੰਘ ਦਾ ਫੋਨ ਆਇਆ। ਜੇ ਰਾਜੀਨਾਮਾ ਕਰਵਾਉਣਾ ਤਾਂ ਬਿਨਾਂ ਸ਼ਰਤ ਜੀਤੇ ਕੋਲੋਂ ਤਲਾਕ ਲੈ ਲਾ, ਅਸੀਂ ਤੈਨੂੰ ਆਪਣੇ ਪਰਿਵਾਰ ਵਿੱਚ ਨਹੀਂ ਰੱਖ ਸਕਦੇ। ਤੇ ਬੱਚੇ? ਪਾਲੀ ਦੇ ਮੂੰਹੋਂ ਇਹ ਸ਼ਬਦ ਨਿਕਲੇ, ਬੱਚੇ ਸਾਡੇ ਆ ਤੇ ਸਾਡੇ ਕੋਲ ਹੀ ਰਹਿਣਗੇ। ਅਸੀਂ ਬੱਚਿਆਂ ਤੇ ਤੇਰੇ ਵਰਗੀ ਗੰਦੀ ਜਨਾਨੀ ਦਾ ਪਰਛਾਵਾਂ ਵੀ ਨਹੀਂ ਪੈਣ ਦੇਣਾ। ਸਲਾਹ ਕਰ ਲਈਂ ਆਪਦੇ ਪਿਓ ਨਾਲ। ਭਾਵੇਂ ਸਾਰੀ ਜ਼ਮੀਨ ਰੁੜ੍ਹ ਜਾਵੇ, ਤੈਨੂੰ ਭਜਾ ਭਜਾ ਮਾਰੂ। ਸਹੁਰੇ ਦੇ ਮੂੰਹੋਂ ਕੁਰੱਖਤ ਭਰੇ ਬੋਲ ਸੁਣ ਕੇ ਪਾਲੀ ਦੇ ਮੂੰਹੋਂ ਆਵਾਜ਼ ਨਾ ਨਿਕਲੀ। ਤੇਰੀ ਨੌਕਰੀ ਛੁਡਾ ਕੇ ਛੱਡੂੰ। ਤੂੰ ਮੈਨੂੰ ਜਾਣਦੀ ਕੀ ਆ? ਤੂੰ ਜਿਹੜੇ ਗੁਲਛਰੇ ਉਡਾਉਂਦੀ ਫਿਰਦੀ ਆ, ਮੇਰੇ ਮੁੰਡੇ ਦਾ ਘਰ ਉਜਾੜ ਕੇ ਤੇਰੀ ਬੋਟੀ ਬੋਟੀ ਕਰਕੇ ਕੁੱਤਿਆਂ ਨੂੰ ਪਾਊਂ ਕੰਜਰੀਏ। ਮਿਲਖਾ ਸਿੰਘ ਨੇ ਕੁਰੱਖਤ ਜ਼ਬਾਨ ਨਾਲ ਰੱਜ ਕੇ ਪਾਲੀ ਨੂੰ ਭੰਡਿਆ ਤੇ ਪਾਲੀ ਸੁੰਨਮ ਸੁੰਨ ਹੋਈ ਸਭ ਕੁਝ ਸੁਣਦੀ ਜਾ ਰਹੀ ਸੀ। ਸੋਚ ਰਹੀ ਸੀ, ਆਖਰ ਪਿਓ ਦੀ ਥਾਵੇਂ ਆ, ਕਿਵੇਂ ਬਰਾਬਰ ਬੋਲਾਂ। ਪਾਲੀ ਨੂੰ ਤਲਾਕ ਵਾਲੀ ਸ਼ਰਤ ਤਾਂ ਮਨਜ਼ੂਰ ਸੀ, ਕਿਉਂਕਿ ਗੱਲ ਇੰਨੀ ਵੱਧ ਗਈ ਸੀ ਕਿ ਉਹਨਾਂ ਵਿੱਚ ਰਹਿਣਾ ਪਾਲੀ ਲਈ ਸੁਰੱਖਿਅਤ ਨਹੀਂ ਸੀ। ਤਲਾਕ ਤਾਂ ਹੋ ਜਾਣਾ ਸੀ, ਪਰ ਬੱਚੇ ਤਾਂ ਅੰਦਰਾਂ ਨੇ ਪਾਲੀ ਦੇ ਆ। ਬੱਚਿਆਂ ਤੋਂ ਦੂਰ ਕਿਵੇਂ ਰਹਿ ਸਕਦੀ ਆ? ਪਾਲੀ ਨੂੰ ਆਪਦੇ ਕਸ਼ਟ ਬੌਣੇ ਜਾਪੇ, ਪਰ ਬੱਚੇ ਨਾ ਦੇਣ ਦੀ ਸਲਾਹ ਪਾਲੀ ਨੂੰ ਮਨਜ਼ੂਰ ਨਹੀਂ ਸੀ। ਕੋਈ ਮਾਂ ਇਸ ਤਰ੍ਹਾਂ ਦਾ ਸਮਝੌਤਾ ਭਲਾ ਕਿਵੇਂ ਕਰ ਸਕਦੀ ਹੈ? ਪਾਲੀ ਨੇ ਕੋਰੀ ਨਾਂਹ ਕਰਦਿਆਂ ਮਿਲਖਾ ਸਿੰਘ ਨੂੰ ਕਿਹਾ, ਬੱਚੇ ਤਾਂ ਮੈਂ ਲੈ ਕੇ ਹੀ ਰਹਾਂਗੀ, ਨਹੀਂ ਰਾਜੀਨਾਮਾ ਕਰਨਾ ਤਾਂ ਲਾਈ ਚੱਲੋ ਜ਼ੋਰ। ਪਾਲੀ ਦੀ ਧਮਕੀ ਨਾਲ ਮਿਲਖਾ ਸਿੰਘ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਥਾਣੇਦਾਰ ਤੋਂ ਲੈ ਕੇ ਮੁਨਸ਼ੀ ਤੱਕ ਦੀ ਮੁੱਠੀ ਗਰਮ ਕਰਕੇ ਜਲਦੀ ਸਲਾਖਾਂ ਪਿੱਛੇ ਦੇਣ ਦਾ ਵਾਅਦਾ ਲੈ ਲਿਆ ਮਿਲਖਾ ਸਿੰਘ ਨੇ। ਹੇਰਾਂ ਵਾਲੇ ਭਤੀਜੇ ਨਾਲ ਜਾ ਕੇ ਮੌਜੂਦਾ MLA ਤੱਕ ਵੀ ਪਹੁੰਚ ਕਰ ਲਈ। ਗੱਲ ਕੀ, ਮਿਲਖਾ ਸਿੰਘ ਪਾਲੀ ਨੂੰ ਪਾਸੇ ਕਰਕੇ ਆਪਣਾ ਰਸਤਾ ਸਾਫ਼ ਕਰਨਾ ਚਾਹੁੰਦਾ ਸੀ। ਪਾਲੀ ਤੇ ਪਾਲੀ ਦੇ ਮਾਪੇ ਇੰਨੇ ਜੋਗੇ ਨਹੀਂ ਸੀ ਕਿ ਮਿਲਖਾ ਸਿੰਘ ਦਾ ਅੜਿੱਕਿਆਂ ਨਾਲ ਅੜਿੱਕਿਆਂ ਦਾ ਜਵਾਬ ਦੇ ਸਕਣ। ਨਾ ਤਾਂ ਪੈਸੇ ਪੱਖੋਂ ਮੁਖਤਿਆਰ ਸਿੰਘ ਦਾ ਮਿਲਖਾ ਸਿੰਘ ਨਾਲ ਕੋਈ ਮੁਕਾਬਲਾ ਸੀ, ਨਾ ਹੀ ਬੇਈਮਾਨੀ ਦਾ, ਨਾ ਹੀ ਚੁਸਤ ਚਲਾਕੀ ਦਾ। ਮਿਲਖਾ ਸਿੰਘ ਪੈਸੇ ਤੇ ਸਿਫਾਰਿਸ਼ ਦੇ ਸਿਰ ਤੇ ਪਾਲੀ ਨੂੰ ਨੌਕਰੀ ਤੋਂ ਸਸਪੈਂਡ ਕਰਵਾ ਕੇ ਨਾ ਘਰ ਦੀ ਨਾ ਘਾਟ ਦੀ ਛੱਡਣਾ ਚਾਹੁੰਦਾ ਸੀ। ਇਧਰ ਗਿਆਨ ਕੌਰ ਕੋਰੇ ਕਾਗਜ਼ ਵਰਗੇ ਬੱਚਿਆਂ ਦੇ ਦਿਲ ਵਿੱਚ ਆਪਣੀ ਮਾੜੀ ਸੋਚ ਨਾਲ ਕਾਲੀ ਲਿਖਤ ਲਿਖ ਰਹੀ ਸੀ। ਜੱਪੂ, ਜੇ ਤੁਹਾਡੀ ਮਾਂ ਇੰਨੀ ਸਕੀ ਹੁੰਦੀ ਤਾਂ ਮਿਲਣ ਨਾ ਆਉਂਦੀ? ਦੇਖ ਲਾ, ਹਫ਼ਤਾ ਹੋ ਗਿਆ ਨਿਆਣਿਆਂ ਤੋਂ ਦੂਰ ਬੈਠੀ ਨੂੰ। ਮਿਲਣ ਤਾਂ ਕੀ ਆਉਣਾ, ਕੋਈ ਫੋਨ ਵੀ ਨਹੀਂ ਕੀਤਾ। ਪਤਾ ਨਹੀਂ ਕਿਹੋ ਜਿਹੀ ਮਾਂ।
ਕਹਿੰਦੇ ਹੋਏ ਸਹਿਜ ਦਾ ਸਿਰ ਪਲੋਸ ਕੇ ਛਾਤੀ ਨਾਲ ਲਾ ਲਿਆ। ਜੇ ਹੁਣ ਘਰ ਆਈ ਤੁਸੀਂ ਵੀ ਨਾ ਬੁਲਾਇਓ। ਚੰਗਾ ਜੱਪੂ। ਗਿਆਨ ਕੌਰ ਪੋਤੀ ਨੂੰ ਮਾਂ ਨਾਲ ਨਾ ਮਿਲਾਉਣ ਦਾ ਵਾਅਦਾ ਕਰ ਰਹੀ ਸੀ। ਪੁੱਤ, ਤੂੰ ਜਾਵੀਂ ਨਾ ਕੋਲ। ਅੱਛਾ, ਪਤਾ ਨਹੀਂ ਕਿਹੋ ਜਿਹੀ ਕਲਯੁਗੀ ਮਾਂ, ਰਤਾ ਤਰਸ ਨਹੀਂ ਕੀਤਾ ਫੁੱਲ ਭਰ ਜਵਾਕਾਂ ਦਾ। ਮਾਂ ਤੋਂ ਬੱਚਿਆਂ ਨੂੰ ਅੱਡ ਕਰਨ ਦਾ ਬੀਜ ਬੋ ਰਹੀ ਸੀ ਗਿਆਨ ਕੌਰ। ਜਵਾਕਾਂ ਨੂੰ ਕੀ ਪਤਾ ਕੌਣ ਸਹੀ ਕੌਣ ਗਲਤ। ਉਹ ਤਾਂ ਬਸ ਉਹੀ ਦੇਖ ਰਹੇ ਤੇ ਸਮਝ ਰਹੇ ਜੋ ਸਾਹਮਣੇ ਆਉਂਦਾ। ਨਕੋਦਰ ਮੁਖਤਿਆਰ ਸਿੰਘ, ਕਮਲਜੀਤ ਤੇ ਪਾਲੀ ਨੇ ਅੱਜ ਇਕੱਠੇ ਹੋ ਕੇ ਐਡਵੋਕੇਟ ਭੱਲੇ ਨੂੰ ਮਿਲਣਾ ਸੀ ਤਾਂ ਜੋ ਬਾਹਰੋਂ ਬਾਹਰ ਜ਼ਮਾਨਤ ਮਿਲ ਸਕੇ। ਐਡਵੋਕੇਟ ਭੱਲਾ ਨੇ ਤਿੰਨਾਂ ਤੋਂ ਪੁੱਛਗਿੱਛ ਕਰਕੇ ਆਪਣੀ ਫਾਈਲ ਤਿਆਰ ਕੀਤੀ ਤੇ ਜਲਦੀ ਜ਼ਮਾਨਤ ਮਿਲਣ ਦਾ ਭਰੋਸਾ ਦਿੱਤਾ। ਸਾਰਾ ਪਰਿਵਾਰ ਜ਼ਮਾਨਤ ਲਈ ਹੱਥ ਪੈਰ ਮਾਰ ਰਿਹਾ ਸੀ। ਇੰਨੇ ਦਿਨ ਘਰੋਂ ਬਾਹਰ ਰਹਿਣਾ ਕਿਹੜਾ ਸੌਖਾ। ਉਧਰ ਪਾਲੀ ਲਈ ਤਾਂ ਇਸ ਤਰ੍ਹਾਂ ਦਰ-ਬਦਰ ਭਟਕਣਾ ਹੋਰ ਔਖਾ ਸੀ। ਇੱਕ ਨੌਕਰੀ, ਦੂਜਾ ਖੁਦ ਜਵਾਨ ਜਹਾਨ। ਜਦੋਂ ਪਤੀ ਪਤਨੀ ਦਾ ਹੱਥ ਇੱਕ ਦੂਜੇ ਦੇ ਹੱਥਾਂ ਵਿੱਚ ਨਹੀਂ ਹੁੰਦਾ ਤਾਂ ਪਤਨੀ ਰੋਜ਼ਮੱਰਾ ਦੀਆਂ ਲੋੜਾਂ ਲਈ ਹੋਰਾਂ ਤੇ ਲੋੜਵੰਦ ਹੋ ਜਾਂਦੀ ਹੈ। ਪਾਲੀ ਨਾਲ ਵੀ ਅਜਿਹਾ ਕੁਝ ਵਾਪਰਿਆ। ਜਿਸ ਕੋਲੋਂ ਵੀ ਮਦਦ ਦੀ ਗੁਹਾਰ ਕੀਤੀ, ਅੱਗਿਓਂ ਪਾਲੀ ਦੀ ਖੂਬਸੂਰਤ ਦਿੱਖ ਦਾ ਦੀਵਾਨਾ ਹੋ ਕੇ ਪਾਲੀ ਅੱਗੇ ਆਪਣੀ ਹਵਸ ਦੀ ਪੰਡ ਖੋਲ੍ਹ ਦਿੰਦਾ। ਪਰ ਦੁਖਿਆਰੀ ਪਾਲੀ ਇਸ ਤਰ੍ਹਾਂ ਦਾ ਕੋਈ ਸਮਝੌਤਾ ਕਰਨ ਦੇ ਪੱਖ ਵਿੱਚ ਨਹੀਂ ਸੀ। ਪਾਲੀ ਤੇ ਪਾਲੀ ਦੇ ਪਰਿਵਾਰ ਨੂੰ ਅੱਜ ਬੇਘਰ ਹੋਇਆਂ ਨੂੰ 20 ਦਿਨ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ। DEO ਦੇ ਤਰਲੇ ਕੱਢ ਕੇ ਦੂਜੀ ਵਾਰ 2 ਹਫ਼ਤਿਆਂ ਦੀ ਛੁੱਟੀ ਲੈਣ ਆਈ ਪਾਲੀ ਨੂੰ ਅੱਗੇ ਹੋਰ ਕਿੰਨਾ ਸਮਾਂ, ਇਹਦਾ ਉਹ ਵਾਹਿਗੁਰੂ ਜਾਣੇ। ਥੱਲੇ ਵਾਲੀ ਅਦਾਲਤ ਨਕੋਦਰ ਤੋਂ 3 ਦਿਨਾਂ ਦੀ ਜ਼ਮਾਨਤ ਰੱਦ ਹੋ ਗਈ। ਮੁਸੀਬਤਾਂ ਦਾ ਪਹਾੜ ਸਿਰ ਤੇ ਜਿਉਂ ਦਾ ਤਿਉਂ ਰਹਿਣ ਕਰਕੇ ਮੁਖਤਿਆਰ ਸਿੰਘ ਨੇ ਪਾਲੀ ਨੂੰ ਮਿਲਖਾ ਸਿੰਘ ਨਾਲ ਸਮਝੌਤਾ ਕਰਨ ਦਾ ਵਾਸਤਾ ਪਾਇਆ। ਪਰ ਇੱਕ ਮਾਂ ਆਪਣੇ ਬੱਚਿਆਂ ਤੋਂ ਦੂਰੀ ਦਾ ਸਮਝੌਤਾ ਕਿਵੇਂ ਕਰ ਸਕਦੀ ਸੀ? ਜੋ ਹੁੰਦਾ ਹੋ ਜਾਵੇ, ਵਕੀਲ ਦਾ ਸਾਰਾ ਖਰਚ ਪਾਲੀ ਹੀ ਕਰ ਰਹੀ ਸੀ। ਕਦੇ-ਕਦੇ ਪਾਲੀ ਦਾ ਦਿਲ ਕਰਦਾ ਸੀ, ਕਾਸ਼ ਕੋਈ ਬੱਚਿਆਂ ਨਾਲ ਗੱਲ ਕਰਵਾ ਦੇਵੇ। ਨਿਰਦਈ ਸਹੁਰੇ ਨੇ ਸਕੂਲ ਦੇ ਪ੍ਰਿੰਸੀਪਲ ਤੱਕ ਨੂੰ ਵੀ ਮਾਂ ਨੂੰ ਨਾ ਮਿਲਣ ਦੀ ਚੇਤਾਵਨੀ ਦੇ ਰੱਖੀ ਸੀ। ਐਡਵੋਕੇਟ ਭੱਲਾ ਦੇ ਕਹਿਣ ਤੇ ਪਾਲੀ ਨੇ ਸੈਸ਼ਨ ਕੋਰਟ ਜਲੰਧਰ ਵਿੱਚ ਜ਼ਮਾਨਤ ਦੀ ਅਪੀਲ ਪਾ ਦਿੱਤੀ। ਇੱਧਰ ਪਾਲੀ ਪਿੰਕੀ ਕੋਲੋਂ ਆਪਣਾ ਸਮਾਨ ਚੁੱਕ ਕੇ ਆਪਣੀ ਕਜ਼ਨ ਰੁਪਿੰਦਰ ਕੋਲ ਮਹਿਤਪੁਰ ਆ ਗਈ ਸੀ। ਮਹਿਤਪੁਰ ਤੋਂ ਨਕੋਦਰ ਵਕੀਲ ਕੋਲ ਆਉਣਾ ਜਾਣਾ ਸੌਖਾ ਸੀ। ਵੈਸੇ ਵੀ ਇੱਕ ਜਗ੍ਹਾ ਜ਼ਿਆਦਾ ਸਮਾਂ ਰਹਿ ਕੇ ਪਾਲੀ ਰਿਸਕ ਨਹੀਂ ਲੈਣਾ ਚਾਹੁੰਦੀ ਸੀ। ਸਵੇਰ ਤੋਂ ਪਾਲੀ ਦੀਆਂ ਸੋਚਾਂ ਇਸ ਮੁਸੀਬਤ ਵਿੱਚ ਗ੍ਰਿਫਤ ਹੋ ਜਾਂਦੀਆਂ ਤੇ ਅੱਖ ਲੱਗਣ ਤੱਕ ਬਿਲਕੁਲ ਖਹਿੜਾ ਨਾ ਛੱਡਦੀਆਂ। ਸਕੂਟੀ ਤੇ ਨਕੋਦਰ ਵੱਲ ਜਾਂਦੇ ਹੋਏ ਪਾਲੀ ਦੇ ਨਜ਼ਦੀਕ ਆ ਕੇ ਇੱਕ ਮੋਟਰਸਾਈਕਲ ਹੌਲੀ ਹੋਇਆ। ਪਾਲੀ, ਤੂੰ ਕਿੱਥੇ? ਸਤਿ ਸ੍ਰੀ ਅਕਾਲ ਗੁਰਜੀਤ। ਗੁਰਜੀਤ ਤੇ ਪਾਲੀ ਦੋਨੋਂ ਕਲਾਸ ਫੈਲੋ ਸੀ। ਜਲੰਧਰ ਇਕੱਠਿਆਂ ਨੇ BA ਕੀਤੀ ਸੀ। ਬਸ ਸਮੇਂ ਦੇ ਚੱਕਰਾਂ ਵਿੱਚ ਫਸੀ ਆਂ ਗੁਰਜੀਤ, ਪਤਾ ਨਹੀਂ ਕਿਵੇਂ ਜਿਉ ਰਹੀ ਆਂ। ਜ਼ਿੰਦਗੀ ਤਬਾਹ ਹੋਣ ਕਿਨਾਰੇ ਆ।
ਟੋਲ ਪਲਾਜ਼ੇ ਨਜ਼ਦੀਕ ਇੱਕ ਢਾਬੇ ਵਿੱਚ ਬੈਠ ਕੇ ਦੋਨਾਂ ਨੇ ਚਾਹ ਪਾਣੀ ਪੀਤਾ। ਪਾਲੀ ਦੀ ਵਿਥਿਆ ਸੁਣ ਕੇ ਗੁਰਜੀਤ ਨੇ ਹਰ ਸੰਭਵ ਅਸੰਭਵ ਮਦਦ ਕਰਨ ਦਾ ਵਿਸ਼ਵਾਸ ਪਾਲੀ ਨੂੰ ਦਿੱਤਾ। ਕਲਾਸ ਦੀ ਸਭ ਤੋਂ ਹੋਣਹਾਰ ਕੁੜੀ, ਸਭ ਤੋਂ ਸੋਹਣੀ ਸੁਨੱਖੀ, ਸਾਊ ਸੁਚੱਜੀ ਕੁੜੀ ਨੂੰ ਰੱਬ ਨੇ ਕਿਹੜੀਆਂ ਮੁਸ਼ਕਲਾਂ ਵਿੱਚ ਪਾ ਦਿੱਤਾ, ਗੁਰਜੀਤ ਪਾਲੀ ਨੂੰ ਕਹਿਣ ਲੱਗਾ। ਬਸ ਸਮੇਂ ਦਾ ਗੇੜ ਹੈ, ਕਦੋਂ ਕੀ ਹੋਣਾ ਕਿਸੇ ਨੂੰ ਨਹੀਂ ਪਤਾ। ਬਸ ਅਜੀਬ ਕਸ਼ਮਕਸ਼ ਵਿੱਚ ਫਸ ਗਈ ਹਾਂ ਗੁਰਜੀਤ। ਦੋਹਾਂ ਨੇ ਆਪਣੇ ਫੋਨ ਨੰਬਰ ਆਪਣੇ ਮੋਬਾਈਲ ਵਿੱਚ ਸੇਵ ਕੀਤੇ। ਗੁਰਜੀਤ ਆਪਣੇ ਪਿੰਡ ਵੱਲ ਚਲਾ ਗਿਆ। ਇੱਧਰ ਪਾਲੀ ਨਕੋਦਰ ਆਪਣੇ ਰੁਝੇਵਿਆਂ ਵਿੱਚ ਵਿਅਸਤ ਹੋ ਗਈ। ਸ਼ਾਮ ਨੂੰ ਗੁਰਜੀਤ ਨੇ ਪਾਲੀ ਨੂੰ ਫਿਰ ਫੋਨ ਕੀਤਾ। ਪਾਲੀ, ਏਦਾਂ ਕਰ, ਆਹ ਮੇਰੇ ਭੂਆ ਦੇ ਮੁੰਡੇ ਦਾ ਫੋਨ ਆ, ਮੈਂ ਉਹਦੇ ਨਾਲ ਤੇਰੇ ਬਾਰੇ ਸਾਰੀ ਗੱਲ ਕੀਤੀ ਸੀ। ਭੁਪਿੰਦਰ ਸਿੰਘ ਨਾਮ ਆ ਉਸਦਾ, ਚੰਗਾ ਅਸਰ ਰਸੂਖ ਵਾਲਾ ਬੰਦਾ, ਸਰਕਾਰੀ ਦਰਬਾਰੇ ਵੀ ਪਹੁੰਚ ਆ ਉਸਦੀ। ਤੂੰ ਜਿਹੜੇ ਹਾਲਾਤਾਂ ਵਿੱਚੋਂ ਨਿਕਲ ਰਹੀ ਆਂ, ਤੈਨੂੰ ਪੈਰ ਪੈਰ ਤੇ ਸਾਥ ਦੀ ਲੋੜ ਆ, ਨਹੀਂ ਤਾਂ ਬੇਈਮਾਨ ਜ਼ਮਾਨਾ ਤੈਨੂੰ ਪੈਰਾਂ ਹੇਠ ਕੁਚਲ ਦੇਵੇਗਾ। ਇਹਦੀ MLA ਸਾਹਿਬ ਤੱਕ ਪਹੁੰਚ ਹੈ, ਤੂੰ ਸਮਾਂ ਕੱਢ ਕੇ ਭਾਜੀ ਨਾਲ ਗੱਲ ਜ਼ਰੂਰ ਕਰੀਂ, ਇਹ ਤੇਰੀ ਪੂਰੀ ਇਮਦਾਦ ਕਰਨਗੇ। ਤੇਰਾ ਕਰਜ਼ ਕਿੱਥੇ ਜਾ ਕੇ ਲਾਹਵਾਂਗੀ ਗੁਰਜੀਤ? ਜਦੋਂ ਆਪਣੇ ਤੱਕ ਸਾਥ ਛੱਡ ਗਏ, ਉੱਥੇ ਤੁਹਾਡਾ ਸਾਥ ਮਿਲਿਆ ਤਾਂ ਇਸ ਤਰ੍ਹਾਂ ਲੱਗਾ ਜਿਵੇਂ ਰੱਬ ਨੇ ਤੁਹਾਨੂੰ ਮੇਰੀ ਮਦਦ ਲਈ ਭੇਜਿਆ। ਪਾਲੀ, ਤੇਰੇ ਬੱਚੇ ਤੇਰੇ ਕੋਲ ਆਉਣਗੇ। ਅੱਜ ਸਮਾਂ ਤੇਰਾ ਨਹੀਂ, ਪਰ ਇਹ ਵੀ ਨਹੀਂ ਸਮਾਂ ਹਮੇਸ਼ਾ ਤੇਰੇ ਵਿਰੁੱਧ ਰਹੇ। ਤੂੰ ਜਲਦੀ ਇਸ ਦਲਦਲ ਚੋਂ ਬਾਹਰ ਨਿਕਲੇਂਗੀ, ਆਪਣੇ ਬੱਚਿਆਂ ਨਾਲ ਰਹੇਂਗੀ। ਮੈਂ ਤੈਨੂੰ ਵਿਸ਼ਵਾਸ ਦਿਵਾਉਂਦਾ, ਗੁਰਜੀਤ ਨੇ ਪਾਲੀ ਨੂੰ ਕਿਹਾ। ਸ਼ੁਕਰੀਆ ਗੁਰਜੀਤ, ਤੇਰਾ ਹੌਸਲਾ ਮੈਨੂੰ ਮਜ਼ਬੂਤ ਕਰ ਰਿਹਾ, ਤੇਰਾ ਦੇਣ ਨਹੀਂ ਦੇ ਸਕਦੀ ਮੈਂ, ਪਾਲੀ ਨੇ ਅੱਖਾਂ ਭਰਦੇ ਹੋਏ ਗੁਰਜੀਤ ਨੂੰ ਕਿਹਾ। ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ। ਅੱਜ ਤੇਰੇ ਤੇ ਭੀੜ ਪਈ ਆ, ਇੱਕ ਦੋਸਤ ਦੀ ਹੈਸੀਅਤ ਨਾਲ ਮੇਰਾ ਫਰਜ਼ ਬਣਦਾ ਤੇਰੇ ਨਾਲ ਖੜਾਂ। ਤੂੰ ਚਿੰਤਾ ਨਾ ਕਰ, ਬਹੁਤ ਜਲਦੀ ਸਭ ਠੀਕ ਹੋ ਜਾਵੇਗਾ। ਪਾਲੀ ਜਲਦੀ ਤੋਂ ਜਲਦੀ ਜ਼ਮਾਨਤ ਲੈਣ ਲਈ ਉਤਾਵਲੀ ਸੀ। ਸਕੂਲ ਤੋਂ ਹੋਰ ਛੁੱਟੀਆਂ ਲੈਣਾ ਸੌਖਾ ਨਹੀਂ ਸੀ ਪਾਲੀ ਨੂੰ। ਘਰੋਂ ਬੇਘਰ, ਸਰਕਾਰੀ ਨੌਕਰੀ ਤੇ ਇਕੱਲੀ ਔਰਤ ਲਈ ਕੋਰਟ ਕਚਹਿਰੀਆਂ ਤੇ ਥਾਣਿਆਂ ਵਰਗੇ ਉਲਝੇ ਰਾਹਾਂ ਤੇ ਚੱਲਣਾ ਬੜਾ ਔਖਾ ਹੁੰਦਾ। ਜ਼ਿੰਦਗੀ ਗਿਣ ਗਿਣ ਕੇ ਬਦਲੇ ਲੈ ਰਹੀ ਸੀ ਪਾਲੀ ਕੋਲੋਂ, ਪਰ ਆਸ ਕਦੇ ਨਹੀਂ ਛੱਡੀ ਪਾਲੀ ਨੇ। ਲਗਭਗ 36 ਦਿਨਾਂ ਦੀ ਭੱਜ ਦੌੜ ਤੋਂ ਬਾਅਦ ਸੈਸ਼ਨ ਕੋਰਟ ਵੱਲੋਂ ਪਾਲੀ, ਮੁਖਤਿਆਰ ਸਿੰਘ, ਕਮਲਜੀਤ ਤੇ ਕਰਨੈਲ ਸਿੰਘ ਨੂੰ ਜ਼ਮਾਨਤ ਮਿਲ ਗਈ। ਸਾਰੇ ਪਰਿਵਾਰ ਦੇ ਸਾਹ ਵਿੱਚ ਸਾਹ ਆਇਆ। ਬੇਸ਼ੱਕ ਪੈਸਿਆਂ ਦੀ ਪੰਡ ਲੱਗ ਗਈ, ਪਰ ਇਹ ਜ਼ਮਾਨਤ ਪਰਿਵਾਰ ਲਈ ਕਿਸੇ ਵੱਡੀ ਖੁਸ਼ੀ ਤੋਂ ਘੱਟ ਨਹੀਂ ਸੀ। ਪਾਲੀ ਦਾ ਹੁਣ ਇੱਕੋ ਇੱਕ ਟੀਚਾ ਸੀ, ਬੱਚਿਆਂ ਨੂੰ ਲੈਣਾ, ਪਰ ਇਹ ਰਸਤਾ ਇੰਨਾ ਸੌਖਾ ਨਹੀਂ ਸੀ। ਮਿਲਖਾ ਸਿੰਘ ਨੇ ਇੰਨੇ ਕੰਡੇ ਖਿਲਾਰ ਦਿੱਤੇ ਸਨ, ਪਾਲੀ ਦਾ ਇਸ ਰਾਹ ਤੇ ਚੱਲਣਾ ਅਸੰਭਵ ਸੀ।
ਪਾਲੀ, ਮੁਖਤਿਆਰ ਸਿੰਘ ਤੇ ਗੁਰਬਖਸ਼ ਕੌਰ ਤਿੰਨੇ ਕਿਰਾਏ ਦੀ ਗੱਡੀ ਕਰਵਾ ਕੇ ਲੋਹੀਆਂ ਥਾਣੇ ਆ ਗਏ। SHO ਸਾਹਿਬ ਨੂੰ ਸਾਰੀ ਵਿਥਿਆ ਦੱਸ ਕੇ ਦੋ ਮੁਲਾਜ਼ਮਾਂ ਨੂੰ ਨਾਲ ਲੈ ਕੇ ਪਾਲੀ ਦੇ ਸਹੁਰੇ ਘਰੋਂ ਪਾਲੀ ਦੇ ਕੱਪੜੇ ਤੇ ਜ਼ਰੂਰੀ ਕਾਗਜ਼ਾਤ ਲੈਣ ਦੀ ਬੇਨਤੀ ਕੀਤੀ। ਮੁਨਸ਼ੀ ਕੋਲ ਅਰਜ਼ੀ ਜਮ੍ਹਾਂ ਕਰਵਾ ਕੇ SHO ਸਾਹਿਬ ਨੇ ਦੋ ਮੁਲਾਜ਼ਮ ਮੋਟਰਸਾਈਕਲ ਤੇ ਪਾਲੀ ਹੁਣਾਂ ਨਾਲ ਭੇਜ ਦਿੱਤੇ। ਘਰ ਦਾ ਗੇਟ ਖੜਕਿਆ ਤਾਂ ਗਿਆਨ ਕੌਰ ਹੌਲੀ-ਹੌਲੀ ਤੁਰ ਕੇ ਗੇਟ ਖੋਲ੍ਹਣ ਆਈ ਤੇ ਅੱਗੇ ਪਾਲੀ ਤੇ ਕੁੜਮ ਕੁੜਮਣੀ ਸਮੇਤ ਪੁਲਿਸ ਦੇਖ ਕੇ ਗਿਆਨ ਕੌਰ ਅੱਗ ਬਬੂਲਾ ਹੋ ਗਈ। ਪਾਲੀ ਪਹਿਲਾਂ ਭੱਜ ਕੇ ਆਪਣੇ ਬੱਚਿਆਂ ਵੱਲ ਗਈ। ਜਪਨੀਤ ਨੇ ਆਪਣੀ ਮੰਮੀ ਨੂੰ ਦੇਖ ਕੇ ਦਾਦੀ ਵਾਲੇ ਕਮਰੇ ਵਿੱਚ ਵੜ ਕੇ ਅੰਦਰੋਂ ਕੁੰਡੀ ਲਾ ਲਈ। 5-6 ਸਾਲ ਦਾ ਸਹਿਜ ਆਪਣੀ ਮਾਂ ਨੂੰ ਦੇਖ ਕੇ ਬਿਨਾਂ ਬੁਲਾਏ ਕੋਠੇ ਤੇ ਚੜ੍ਹ ਗਿਆ। ਪਾਲੀ ਨੂੰ ਅੱਜ ਮੌਤ ਰਾਹ ਨਹੀਂ ਦੇ ਰਹੀ ਸੀ। ਜਦੋਂ ਕੁੱਖੋਂ ਜੰਮੇ ਅੱਖੋਂ ਪਰੋਖੇ ਕਰਨ ਲੱਗ ਜਾਣ ਤਾਂ ਮਾਵਾਂ ਦਾ ਮਰਨ ਹੋ ਜਾਂਦਾ। ਇੱਕ ਇੱਕ ਪਲ ਆਪਣੀ ਔਲਾਦ ਨੂੰ ਚੇਤੇ ਰੱਖਣ ਵਾਲੀ ਬਦਕਿਸਮਤ ਮਾਂ ਪਾਲੀ ਨੂੰ ਕੀ ਪਤਾ ਸੀ, ਉਹਨਾਂ ਦੇ ਬੱਚਿਆਂ ਨੇ ਤਾਂ ਦਿਲੋਂ ਮਾਂ ਦਾ ਵਰਕਾ ਹੀ ਪਾੜ ਦਿੱਤਾ ਸੀ। ਗਿਆਨ ਕੌਰ ਦੀਆਂ ਭੜਕਾਊ ਗੱਲਾਂ ਨੇ ਬੱਚਿਆਂ ਦੇ ਕੋਰੇ ਦਿਲ ਦਿਮਾਗ ਤੇ ਬਹੁਤ ਗਹਿਰਾ ਅਸਰ ਕੀਤਾ ਸੀ। ਜਦੋਂ ਬੱਚੇ ਹੀ ਮਾਂ ਨੂੰ ਨਹੀਂ ਮਿਲਣਾ ਚਾਹੁੰਦੇ ਤਾਂ ਪਾਲੀ ਕੀ ਕਰ ਸਕਦੀ ਸੀ? ਬੱਚਿਆਂ ਅੰਦਰ ਮਾਂ ਪ੍ਰਤੀ ਨਫ਼ਰਤ ਸ਼ਾਇਦ ਇਸ ਤੋਂ ਵੱਡਾ ਕੋਈ ਨਰਕ ਨਹੀਂ ਹੋਵੇਗਾ ਹੋਰ। ਉਹ ਵੀ ਜੋ ਬੇਬੁਨਿਆਦ ਗਿਣੀ ਮਿੱਥੀ ਸਾਜ਼ਿਸ਼ ਤਹਿਤ ਹੋਵੇ ਸਭ ਕੁਝ। ਤਾਂ ਬੇਵਸ ਪਾਲੀ ਵਾਪਸ ਕਮਰੇ ਵਿੱਚ ਆਈ ਤੇ ਆਪਣੇ ਕੱਪੜੇ, ਸਰਟੀਫਿਕੇਟ ਤੇ ਕੁਝ ਹੋਰ ਸਮਾਨ ਲੈ ਕੇ ਕੁਝ ਰਹਿੰਦੇ ਸਮਾਨ ਨੂੰ ਅਲਮਾਰੀ ਵਿੱਚ ਰੱਖ ਕੇ ਜਿੰਦਾ ਲਾ ਕੇ ਚਾਬੀ ਆਪਣੇ ਨਾਲ ਲੈ ਆਈ। ਆਪਣੀ ਕਮਾਈ ਨਾਲ ਬਣੇ ਘਰ ਦੀਆਂ ਕੰਧਾਂ ਨੂੰ ਟੋਹ-ਟੋਹ ਕੇ ਪਾਲੀ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਕੀ ਪਤਾ ਸੀ ਨਖੱਤਿਆਂ ਦਾ ਇਹ ਕੁਝ ਸੋਚੀ ਬੈਠੇ ਸੀ। ਮੈਂ ਤਾਂ ਇਸੇ ਬਣੇ ਘਰ ਦਾ ਕਰਜ਼ਾ ਅਜੇ ਵੀ ਲਾਹ ਰਹੀ ਹਾਂ। ਸਭ ਕੁਝ ਖੋਹ ਲਿਆ ਬੇਈਮਾਨਾਂ ਨੇ। ਮੁਖਤਿਆਰ ਸਿੰਘ ਨੇ ਪਾਲੀ ਦਾ ਸਿਰ ਪਲੋਸ ਕੇ ਚੁੱਪ ਕਰਵਾਇਆ। ਮੁਲਾਜ਼ਮਾਂ ਨੇ ਗਿਆਨ ਕੌਰ ਨੂੰ ਬੁਲਾ ਕੇ ਪਾਲੀ ਵੱਲੋਂ ਅਲਮਾਰੀ ਚੋਂ ਲਿਆ ਕੇ ਸਮਾਨ ਦਿਖਾਇਆ। ਮਾਤਾ ਦੇਖ ਲੈ, ਆਹ ਕੁਝ ਲਿਆ ਈ, ਕੱਪੜੇ ਆ ਕੁਝ ਕੁੜੀ ਦੇ, ਆਪਦੇ ਕਾਗਜ਼ ਪੱਤਰ। ਇੱਕ ਪੁਲਿਸ ਮੁਲਾਜ਼ਮ ਨੇ ਗਿਆਨ ਕੌਰ ਮੂਹਰੇ ਕੱਪੜਿਆਂ ਵਾਲਾ ਬੈਗ ਕਰਦੇ ਹੋਏ ਕਿਹਾ, ਜੋ ਲੈ ਕੇ ਜਾਣਾ ਲੈ ਜਾਵੇ, ਮੁੜ ਕੇ ਸਾਡੇ ਘਰ ਨਾ ਵੜੀਂ। ਗਿਆਨ ਕੌਰ ਨੇ ਗੁੱਸੇ ਵਿੱਚ ਪਾਲੀ ਵੱਲ ਦੇਖਦੇ ਕਿਹਾ, ਮੇਰੀ ਕਮਾਈ ਨਾਲ ਬਣਾਇਆ ਘਰ, ਤੂੰ ਕੀ ਲੱਗਦੀ ਐ ਇਹਦੀ ਦੱਸ? ਆਪਦੇ ਪੁੱਤ ਨੂੰ ਇੰਨੇ ਜੋਗਾ ਕੀਤਾ ਕਿ ਦਸੀ ਵੀ ਕਮਾ ਸਕੇ। ਪਾਲੀ ਨੇ ਗਿਆਨ ਕੌਰ ਨੂੰ ਮੋੜਵਾਂ ਜਵਾਬ ਦਿੱਤਾ। ਪਰ ਅਣਭੋਲ ਪਾਲੀ ਨੂੰ ਕੀ ਪਤਾ ਸੀ, ਜਿਹੜੀ ਜਗ੍ਹਾ ਤੇ ਕੋਠੀ ਬਣੀ ਉਹ ਮਿਲਖਾ ਸਿੰਘ ਦੀ ਜਗ੍ਹਾ। ਪਾਲੀ ਦੀ ਕਮਾਈ ਨਾਲ ਬਣੀ ਕੋਠੀ ਤੇ ਮਿਲਖਾ ਸਿੰਘ ਦਾ ਪੂਰਾ ਕਬਜ਼ਾ ਸੀ। ਆਪਸੀ ਸਮਝੌਤੇ ਤੋਂ ਬਿਨਾਂ ਪਾਲੀ ਦਾ ਕੋਈ ਹੱਕ ਨਹੀਂ ਸੀ ਰਹਿ ਗਿਆ ਆਪਣੇ ਹੀ ਘਰ ਤੇ।
ਮਿਲਖਾ ਸਿੰਘ ਤੇ ਜੀਤਾ ਘਰ ਨਹੀਂ ਸਨ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਪਾਲੀ ਨੇ ਆਪਣਾ ਸਮਾਨ ਲਿਆ। ਮੁਲਾਜ਼ਮਾਂ ਦਾ ਧੰਨਵਾਦ ਕਰਕੇ ਪਾਲੀ, ਮੁਖਤਿਆਰ ਸਿੰਘ ਤੇ ਗੁਰਬਖਸ਼ ਕੌਰ ਨੇ ਆਪਣੇ ਪਿੰਡ ਤਲਵੰਡੀ ਵੱਲ ਚਾਲੇ ਪਾ ਦਿੱਤੇ। ਬੱਚੇ ਮਾਂ ਕੋਲ ਰਹਿਣਾ ਹੀ ਨਹੀਂ ਚਾਹੁੰਦੇ ਸੀ। ਇਹ ਕਮਜ਼ੋਰ ਕੜੀ ਪਾਲੀ ਤੋਂ ਬੱਚੇ ਦੂਰ ਕਰ ਰਹੀ ਸੀ। ਪਾਲੀ ਕੋਲ ਰਾਖਸ਼ਾਂ ਕੋਲੋਂ ਖਹਿੜਾ ਛੁਡਾਉਣ ਲਈ ਤਲਾਕ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਰਹਿ ਗਿਆ ਸੀ। ਮਿਲਖਾ ਸਿੰਘ ਦੇ ਵਾਰ-ਵਾਰ ਕਹਿਣ ਤੇ ਐਸਆਈ ਸਾਹਿਬ ਨੇ ਪਾਲੀ ਨੂੰ ਫੋਨ ਕਰਕੇ ਥਾਣੇ ਬੁਲਾਇਆ। ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਏਐਸਆਈ ਸਾਹਿਬ ਨੇ ਵੀ ਪਾਲੀ ਨੂੰ ਜੀਤੇ ਕੋਲੋਂ ਤਲਾਕ ਲੈਣ ਲਈ ਜ਼ੋਰ ਪਾਇਆ, ਪਰ ਪਾਲੀ ਬੱਚਿਆਂ ਲਈ ਜਿੱਦ ਤੇ ਅੜੀ ਸੀ। ਨਾ ਤਾਂ ਮਿਲਖਾ ਸਿੰਘ ਬੱਚੇ ਪਾਲੀ ਨੂੰ ਦੇਣ ਨੂੰ ਰਾਜੀ ਸੀ, ਨਾ ਬੱਚਿਆਂ ਤੋਂ ਬਿਨਾਂ ਪਾਲੀ ਜੀਤੇ ਕੋਲੋਂ ਤਲਾਕ ਲੈਣ ਲਈ ਸਹਿਮਤ ਸੀ। ਦੋਹਾਂ ਪਾਸਿਓਂ ਕੋਈ ਸਪਸ਼ਟ ਨਿਆਂ ਨਾ ਮਿਲਣ ਕਰਕੇ ਏਐਸਆਈ ਸਾਹਿਬ ਨੇ ਕਿਹਾ, ਮੈਂ ਦੁਬਾਰਾ ਬੁਲਾਵਾਂਗਾ ਤੁਹਾਨੂੰ। ਮਿਲਖਾ ਸਿੰਘ ਨੇ ਪਾਲੀ ਦੇ ਜਾਣ ਮਗਰੋਂ ਏਐਸਆਈ ਨੂੰ ਕੁਝ ਪੈਸੇ ਦੇ ਕੇ ਸਮਝੌਤਾ ਕਰਨ ਲਈ ਕਿਹਾ। ਮਿਲਖਾ ਸਿੰਘ ਨੂੰ ਪਤਾ ਸੀ ਜੇ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਟੇਢੀ ਕਰ ਲਈਦੀ ਹੈ। ਮਿਲਖਾ ਸਿੰਘ ਦੇ ਜਾਣ ਮਗਰੋਂ ਏਐਸਆਈ ਨੇ ਪਾਲੀ ਨੂੰ ਫਿਰ ਫੋਨ ਕਰਕੇ ਥਾਣੇ ਬੁਲਾ ਲਿਆ। ਸ਼ਾਮੀ 6 ਵਜੇ ਏਐਸਆਈ ਸਾਹਿਬ ਨਹਾ ਧੋ ਕੇ ਟਰੈਕ ਸੂਟ ਵਿੱਚ ਆਪਣੇ ਕੁਆਟਰ ਦੇ ਬਾਹਰ ਟਹਿਲ ਰਹੇ ਸੀ। ਪਾਲੀ ਨੇ ਸਤਿ ਸ੍ਰੀ ਅਕਾਲ ਬੁਲਾਈ ਤਾਂ ਨੌਕਰ ਨੇ ਦੋ ਕੁਰਸੀਆਂ ਲਿਆ ਕੇ ਕੁਆਟਰਾਂ ਅੱਗੇ ਲੱਗੇ ਵਲੈਤੀ ਘਾਹ ਤੇ ਲਿਆ ਕੇ ਰੱਖ ਦਿੱਤੀਆਂ। ਮੈਨੂੰ ਸਮਝ ਨਹੀਂ ਆਉਂਦੀ ਪਾਲੀ, ਸਾਲਾ ਕੀ ਤੂੰ ਦੇਖ ਕੇ ਵਿਆਹ ਕਰਾਇਆ ਜੀਤੇ ਨਾਲ? ਨਾ ਇਹਦਾ ਮੂੰਹ ਮੱਥਾ, ਨਾ ਇਹਨੂੰ ਅਕਲ। ਤੂੰ ਤਾਂ ਪਰੀ ਆ, ਮੈਂ ਤੇਰੇ ਨਾਲ ਆ। ਭਾਵੇਂ ਮਿਲਖਾ ਸਿਉਂ ਵੀ ਮਿੱਤਰ ਆ, ਪਰ ਤੂੰ ਫਿਕਰ ਨਾ ਕਰੀਂ, ਤੇਰਾ ਪੂਰਾ ਸਾਥ ਦਊਂ ਮੈਂ। ਅਸਲ ਵਿੱਚ ਏਐਸਆਈ ਦਾ ਕਾਮੁਕ ਕੀੜਾ ਪਾਲੀ ਨੂੰ ਦੇਖ ਕੇ ਭੜਕ ਗਿਆ ਸੀ। ਮਜਬੂਰ ਤੇ ਲਾਚਾਰ ਪਾਲੀ ਦਾ ਫਾਇਦਾ ਚੁੱਕਣਾ ਚਾਹੁੰਦਾ ਸੀ ਏਐਸਆਈ। ਤੇਰੇ ਕੋਲ ਦੋ ਰਾਹ ਪਾਲੀ, ਜਾਂ ਤਾਂ ਬੱਚਿਆਂ ਨੂੰ ਭੁੱਲ ਕੇ ਕੁਝ ਪੈਸੇ ਲੈ ਲੈ ਸਹੁਰੇ ਤੋਂ ਤੇ ਹਮੇਸ਼ਾ ਲਈ ਬੰਨੇ ਹੋ ਜਾ ਤਲਾਕ ਲੈ ਕੇ, ਜਾਂ ਮੇਰੇ ਤੇ ਭਰੋਸਾ ਰੱਖ, ਤੈਨੂੰ ਮੇਰੀ ਹਰ ਗੱਲ ਮੰਨਣੀ ਪਊ ਤੇ ਮੈਂ ਤੇਰਾ ਸਾਥ ਦੇਊਂ ਪੂਰਾ। ਅਣਜਾਣ ਪਾਲੀ ਏਐਸਆਈ ਦੀਆਂ ਕੋਝੀ ਸੋਚ ਨੂੰ ਸਮਝ ਨਾ ਸਕੀ। ਪਾਲੀ ਤਾਂ ਉਸਦਾ ਦਿਲੋਂ ਧੰਨਵਾਦ ਕਰਕੇ ਵਾਪਸ ਘਰ ਆ ਗਈ। ਉਧਰ ਏਐਸਆਈ ਜਵਾਨ ਪਾਲੀ ਨੂੰ ਆਪਣੀਆਂ ਕਲਪਨਾਵਾਂ ਵਿੱਚ ਹੀ ਬਲਾਤਕਾਰ ਕਰਦਾ ਰਿਹਾ। ਸਵੇਰੇ ਗੁੱਡ ਮਾਰਨਿੰਗ, ਰਾਤ ਨੂੰ ਗੁੱਡ ਨਾਈਟ ਦੇ ਮੈਸੇਜ ਏਐਸਆਈ ਵੱਲੋਂ ਪਾਲੀ ਨੂੰ ਆਉਣ ਲੱਗੇ। ਪਾਲੀ ਦੀ ਖੂਬਸੂਰਤੀ ਦੀਆਂ ਤਾਰੀਫਾਂ ਕਰਦਾ ਨਾ ਥੱਕਦਾ ਏਐਸਆਈ। ਕਦੇ ਰੋਮਾਂਟਿਕ ਗਾਣੇ, ਕਦੇ ਫੁੱਲ, ਕਦੇ ਦਿਲ ਬਣਾ ਬਣਾ WhatsApp ਤੇ ਭੇਜ ਦਿੰਦਾ। ਪਾਲੀ ਏਐਸਆਈ ਨੂੰ ਭਾਂਪ ਤਾਂ ਗਈ, ਪਰ ਪਾਲੀ ਲੋੜਵੰਦ ਸੀ। ਕਿਸੇ ਅਫਸਰ ਨੂੰ ਆਪਣੇ ਹੱਥ ਵਿੱਚ ਰੱਖਣਾ ਚਾਹੁੰਦੀ ਸੀ। ਭੱਠੇ ਦੀ ਇੱਟ ਵਾਂਗ ਪੱਕ ਕੇ ਪਾਲੀ ਹੁਣ ਇੰਨੀ ਨਾ ਸਮਝ ਵੀ ਨਹੀਂ ਸੀ ਰਹੀ। ਇੱਕ ਦਿਨ ਏਐਸਆਈ ਸਾਹਿਬ ਨਕੋਦਰ ਕਚਹਿਰੀਆਂ ਦੇ ਬਾਹਰ ਬੁਲਾ ਲਿਆ। ਪਾਲੀ ਨੂੰ ਸੀ ਕੋਰਟ ਨੇ ਇਨਕੁਆਇਰੀ ਲਈ ਮੁਲਾਜ਼ਮ ਭੇਜਣੇ। ਇਸ ਸਿਲਸਿਲੇ ਵਿੱਚ ਏਐਸਆਈ ਸਾਹਿਬ ਨੇ ਕੋਈ ਗੱਲ ਕਰਨੀ ਹੋਣੀ।
ਸਤਿ ਸ੍ਰੀ ਅਕਾਲ ਸਰ, ਪਾਲੀ ਨੇ ਬੁੱਲ੍ਹਾਂ ਤੇ ਹਲਕੀ ਜਿਹੀ ਮੁਸਕਾਨ ਲਿਆ ਕੇ ਕਿਹਾ। ਸਤਿ ਸ੍ਰੀ ਅਕਾਲ, ਪਰ ਤੂੰ ਮੇਰਾ ਨਾਮ ਲੈ ਲਿਆ ਕਰ ਪਾਲੀ। ਸਰ ਮੈਂ ਹੋਰਾਂ ਲਈ ਆ, ਤੇਰੇ ਲਈ ਨਹੀਂ। ASI ਨੇ ਪਾਲੀ ਨਾਲ ਆਪਣਾਪਨ ਜਤਾਉਂਦੇ ਹੋਏ ਕਿਹਾ। ਪਾਲੀ, ਪਰੇ ਕਰ ਗੰਦੇ ਬੰਦਿਆਂ ਨੂੰ, ਤੂੰ ਤਲਾਕ ਲੈ, ਮੈਂ ਤੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਆ ਪਾਲੀ। ਮੇਰੀ ਵੀ ਨਹੀਂ ਬਣਦੀ ਘਰਵਾਲੀ ਨਾਲ, ਮੱਝ ਜਿਹੀ ਸਾਲੀ, ਮੇਰਾ ਤਾਂ ਉਹਦੇ ਵੱਲ ਦੇਖਣ ਨੂੰ ਦਿਲ ਨਹੀਂ ਕਰਦਾ। ਆਜਾ ਆਪਾਂ ਇੱਕ ਹੋ ਜਾਈਏ। ਅਫਸਰ ਨਾਲ ਵਿਆਹ ਕਰਾ ਕੇ ਸਾਰੀ ਉਮਰ ਐਸ਼ ਕਰੇਂਗੀ, ਨਾਲੇ ਕੋਈ ਦੇਖ ਲਵੇਗਾ ਤੈਨੂੰ ਕੈੜਾ ਝਾਕ ਕੇ, ਸਾਲੇ ਦੀਆਂ ਅੱਖਾਂ ਨਾ ਕੱਢ ਲਊਂ। ASI ਨੇ ਪਾਲੀ ਨੂੰ ਅੱਜ ਬੁਲਾਉਣ ਦਾ ਕਾਰਨ ਸਪਸ਼ਟ ਕਰਦੇ ਹੋਏ ਕਿਹਾ। ਪਰ ਸਰ ਜੀ, ਮੇਰੀ ਮੰਜ਼ਿਲ ਹੋਰ ਵਿਆਹ ਨਹੀਂ, ਮੇਰੇ ਬੱਚੇ ਆ। ਜੇ ਮੈਂ ਤੁਹਾਡੇ ਨਾਲ ਵਿਆਹ ਕਰਵਾ ਲਿਆ ਤਾਂ ਕਾਨੂੰਨੀ ਤੌਰ ਤੇ ਆਪਣੇ ਬੱਚਿਆਂ ਤੋਂ ਹਮੇਸ਼ਾ ਲਈ ਹੱਥ ਧੋ ਬੈਠਾਂਗੀ। ਬਾਕੀ ਮੈਂ ਤੁਹਾਡਾ ਘਰ ਖਰਾਬ ਨਹੀਂ ਕਰਨਾ ਚਾਹੁੰਦੀ। ਅਗਰ ਤੁਹਾਡੇ ਤੇ ਤੁਹਾਡੀ ਪਤਨੀ 'ਚ ਕੋਈ ਗਲਤਫਹਿਮੀ ਆ ਤਾਂ ਤੁਸੀਂ ਬੈਠ ਕੇ ਸਹੀ ਕਰੋ। ਤੁਹਾਡਾ ਰਿਸ਼ਤਾ ਸਾਡੇ ਜਿੰਨਾ ਤਾਂ ਨਹੀਂ ਵਿਗੜਿਆ। ਮੈਨੂੰ ਤਾਂ ਮੁਆਫੀ ਮੰਗਣ ਦਾ ਮੌਕਾ ਨਹੀਂ ਮਿਲਿਆ। ਦੇਖ ਲਓ, ਕਿਸਮਤ ਨੇ ਕਿੱਥੇ ਲਿਆ ਖੜ੍ਹਾ ਕਰ ਦਿੱਤਾ ਮੈਨੂੰ। ਤੁਹਾਡੇ ਨਾਲ ਵਿਆਹ ਕਰਵਾ ਕੇ ਮੇਰੇ ਤੇ ਬਦਚਲਣ ਦਾ ਧੱਬਾ ਸਾਰੀ ਉਮਰ ਲਈ ਜੁੜ ਜਾਵੇਗਾ। ਮੇਰੇ ਸਹੁਰੇ ਨੇ ਤਾਂ ਪਹਿਲਾਂ ਹੀ ਮੈਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡੀ। ਕਦੇ ਮੇਰੇ ਕੁਲੀਗ ਨਾਲ ਮੇਰੇ ਸੰਬੰਧ ਬਣਾ ਦਿੰਦਾ, ਕਦੇ ਗੁਆਂਢੀਆਂ ਨਾਲ, ਫਿਰ ਤੁਹਾਡੇ ਨਾਲ ਬਣਾ ਕੇ ਸਿੱਧ ਹੀ ਕਰ ਦੇਵੇਗਾ ਕਿ ਮੈਂ ਚਰਿੱਤਰਹੀਣ ਹਾਂ। ਪਲੀਜ਼ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ। ਸਰ ਜੀ, ਮੈਂ ਤੁਹਾਨੂੰ ਵਧੀਆ ਦੋਸਤ ਸਮਝਦੀ ਹਾਂ। ਤੁਸੀਂ ਬਹੁਤ ਚੰਗੇ ਇਨਸਾਨ ਹੋ, ਮੈਨੂੰ ਤੁਹਾਡੇ ਤੇ ਮਾਣ ਹੈ, ਪਰ ਪਲੀਜ਼ ਮੇਰੇ ਤੋਂ ਵਿਆਹ ਵਾਲੀ ਆਸ ਨਾ ਰੱਖੋ। ਪਾਲੀ ਨੇ ਆਪਣੇ ਦਿਲ ਦੇ ਵਲਵਲੇ ASI ਅੱਗੇ ਖੋਲ੍ਹਦੇ ਹੋਏ ਕਿਹਾ ਤੇ ਆਪਣੇ ਖਿਆਲ ਸਾਫ਼ ਤੇ ਸਪਸ਼ਟ ਕਰ ਦਿੱਤੇ। ਫਿਰ ਵੀ ਸੋਚ ਲਈਂ ਪਾਲੀ, ਮੈਂ ਤੇਰੇ ਫੈਸਲੇ ਦੀ ਉਡੀਕ ਕਰਾਂਗਾ, ਪਰ ਹਾਂ, ਮੈਂ ਤੇਰੀ ਮਦਦ ਕਰਦਾ ਆਇਆ ਹਾਂ ਤੇ ਕਰਦਾ ਰਹਾਂਗਾ। ਤੇਰੇ ਦੁੱਖ ਸੁੱਖ ਵਿੱਚ ਮੈਂ ਤੇਰੇ ਨਾਲ ਖੜ੍ਹਾ ਪਾਲੀ। ASI ਸਾਹਿਬ ਨੇ ਪਾਲੀ ਦੇ ਹੱਥ ਤੇ ਹੱਥ ਰੱਖਦੇ ਹੋਏ ਕਿਹਾ। ਮਿਲਖਾ ਸਿੰਘ ਦਾ ਜੋ ਵੀ ਪਲਾਨ ਹੁੰਦਾ, ਜੋ ਵੀ ਅਗਲਾ ਕਦਮ ਹੁੰਦਾ, ਉਹ ASI ਨਾਲ ਸਾਂਝਾ ਕਰਦਾ। ASI ਅੱਗੇ ਹੂ ਬਹੂ ਪਾਲੀ ਨੂੰ ਦੱਸ ਦਿੰਦਾ। ਪਾਲੀ ਸਭ ਕੁਝ ਜਾਣ ਕੇ ਪਹਿਲਾਂ ਹੀ ਚੁਕੰਨੀ ਹੋ ਜਾਂਦੀ। ASI ਭਾਵੇਂ ਜਿਵੇਂ ਦਾ ਵੀ ਸੀ, ਪਰ ਪਾਲੀ ਲਈ ਹਰ ਮਦਦ ਕਰਨ ਵਾਲਾ ਇਨਸਾਨ ਰੱਬ ਦਾ ਰੂਪ ਹੀ ਸੀ। ਸੋ ਦੋਸਤੋ, ਇਸ ਤੋਂ ਅੱਗੇ ਕੀ ਹੋਇਆ? ਕਿ ਪਾਲੀ ਆਪਣੇ ਬੱਚਿਆਂ ਨੂੰ ਲੈਣ ਵਿੱਚ ਕਾਮਯਾਬ ਹੋਈ ਜਾਂ ਫਿਰ ਮਿਲਖਾ ਸਿੰਘ ਹੋਰ ਕਿੰਨਾ ਕੁ ਗਿਰ ਗਿਆ ਸੀ? ਇਸ ਬਾਰੇ ਜਾਣਾਂਗੇ ਆਪਾਂ ਅਗਲੇ ਭਾਗ ਵਿੱਚ। ਇੱਥੋਂ ਤੱਕ ਦੀ ਕਹਾਣੀ ਚੰਗੀ ਲੱਗੀ ਤਾਂ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਪਹਿਲੀ ਵਾਰ ਸੁਣ ਰਹੇ ਹੋ ਚੈਨਲ ਨੂੰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇਸ ਦੇ ਅਗਲੇ ਭਾਗ ਦੇ ਨਾਲ। ਸ਼ੁਕਰੀਆ।